ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ ਫੇਸ ਦੀ, ਤੇ ਮੈਂ ਆਪਣੇ ਫੇਸ ਦੀ ਕਿਵੇਂ ਰੂਟੀਨ ਆ, ਜਿਹੜੀ ਨਾਈਟ ਰੂਟੀਨ ਆ, ਕਿਵੇਂ ਕੀ ਯੂਜ਼ ਕਰਦੀ ਆ, ਹਨਾ। ਤੇ ਪਹਿਲਾਂ ਮੈਂ ਮੇਰਾ ਰੰਗ ਪਹਿਲਾਂ ਸਾਵਲਾ ਹੁੰਦਾ ਸੀਗਾ, ਤੇ ਹੁਣ ਮੈਨੂੰ ਸਾਰੇ ਪੁੱਛਦੇ ਨੇ ਵੀ ਤੇਰਾ ਰੰਗ ਕਿਵੇਂ ਹਨਾ ਨਿਖਰ ਗਿਆ, ਤੂੰ ਗੋਰੀ ਕਿਵੇਂ ਹੋਣ ਲੱਗ ਗਈ, ਹਨਾ। ਚਲੋ ਇੰਨਾ ਹੁਣ ਮਤਲਬ ਕਿ ਮੈਂ ਥੋੜ੍ਹੇ ਟਾਈਮ ਤੋਂ ਕੇਅਰ ਕਰਨੀ ਛੱਡੀ ਹੋਈ ਹੈ, ਨਹੀਂ ਤਾਂ ਕਾਫੀ ਸਾਫ਼ ਆ ਜਿਹੜਾ ਮੇਰਾ ਕਲਰ ਹੋ ਜਾਂਦਾ, ਹਨਾ। ਹੁਣ ਮੈਂ ਕਾਫੀ ਟਾਈਮ ਤੋਂ ਛੱਡ ਦਿੱਤਾ ਸੀਗਾ ਜੋ ਮੈਂ ਕਰ ਰਹੀ ਹਾਂ। ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨਾਲ ਜ਼ਰੂਰ ਸ਼ੇਅਰ ਕਰਾਂ ਜਿਹੜੇ ਮੈਨੂੰ ਪੁੱਛਦੇ ਰਹਿੰਦੇ ਨੇ। ਕਾਫੀ ਨੂੰ ਲੱਗਦਾ ਵੀ ਸ਼ਾਇਦ ਮੈਂ ਤੀਜੇ ਦਿਨ ਪਾਰਲਰ ਚਲੇ ਜਾਂਦੀ ਹਾਂ, ਪਤਾ ਨਹੀਂ ਤਾਂ ਮੈਂ ਪਾਰਲਰ 'ਚ ਫੇਸ਼ੀਅਲ ਵਗੈਰਾ ਕਰਵਾਉਂਦੀ ਹਾਂ ਤੇ ਤਾਂ ਮੇਰਾ ਰੰਗ ਸਾਫ਼ ਹੋ ਰਿਹਾ, ਹਨਾ। ਤੁਸੀਂ ਦੇਖੋ ਜੀ, ਮੈਨੂੰ ਤੁਸੀਂ ਮੇਰੇ ਨਾਲ ਬਣੇ ਹੋਏ ਹੋ, ਤੁਹਾਨੂੰ ਪਤਾ ਮੈਂ ਕਿੰਨਾ ਕੁ ਪਾਰਲਰ ਜਾਂਦੀ ਹਾਂ, ਕਿੰਨਾ ਕੁ ਤੁਸੀਂ ਮੈਨੂੰ ਦੇਖਿਆ ਹੋਊਗਾ ਵਲੌਗ ਦੇ ਵਿੱਚ, ਹਨਾ। ਕਿਉਂਕਿ ਮੈਂ ਜਿੱਥੇ ਵੀ ਜਾਂਦੀ ਹਾਂ ਮੈਂ ਵਲੌਗ ਸ਼ੂਟ ਜ਼ਰੂਰ ਕਰਦੀ ਹਾਂ, ਬਟ ਆਪਾਂ ਪਾਰਲਰ ਵਗੈਰਾ 'ਚ ਕਦੇ ਨਹੀਂ ਗਏ ਹੈਗੇ ਇੰਨਾ। ਮੈਂ ਤਾਂ ਥਰੈਡਿੰਗ ਵਗੈਰਾ ਵੀ ਆਪਣੀ ਆਪ ਕਰ ਲੈਂਦੀ ਹਾਂ, ਉਹ ਵੀ ਜੇ ਕਿਸੇ ਭੈਣ ਨੇ ਦੇਖਣੀ ਹੋਈ ਤਾਂ ਜ਼ਰੂਰ ਦੱਸਿਓ, ਮੈਂ ਤੁਹਾਨੂੰ ਕਰਕੇ ਦਿਖਾਉਂਗੀ ਆਪਣੇ ਆਪ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਮੈਂ ਆਪਣੇ ਫੇਸ 'ਤੇ ਕੀ ਯੂਜ਼ ਕਰਦੀ ਹਾਂ ਰਾਤ ਨੂੰ, ਹਨਾ। ਉਹਦੇ ਨਾਲ ਨਾ ਤਾਂ ਤੁਹਾਡੇ ਦੇਖੋ ਕੋਈ ਦਾਗ ਧੱਬਾ, ਨਾ ਕੋਈ ਪਿੰਪਲਸ, ਮੇਰੇ ਸਕਿਨ ਬੇਸ਼ੱਕ ਬਲੈਕ ਹੋ ਜਾਵੇ, ਜਿਵੇਂ ਮੈਂ ਕੇਅਰ ਕਰਨੀ ਛੱਡ ਦਿੰਦੀ ਹਾਂ, ਦੇਖੋ ਨਾ ਕੋਈ ਪਿੰਪਲਸ ਵਗੈਰਾ ਨੇ, ਨਾ ਕੋਈ ਮੇਰੀ ਫੇਸ ਦੇ ਉੱਤੇ ਕੋਈ ਛਾਈਆਂ ਵਗੈਰਾ, ਕੁਛ ਨਹੀਂ ਹੈਗਾ। ਮੈਂ ਕੀ ਇਹੋ ਜਿਹੀ ਚੀਜ਼ ਲਾਉਂਦੀ ਹਾਂ? ਮੈਂ ਸਿਰਫ ਇੱਕ ਰਾਤ ਨੂੰ ਕੀ ਲਾਉਂਦੀ ਹਾਂ ਉਹ ਤੁਹਾਨੂੰ ਦੱਸਦੀ ਹਾਂ। ਆਪਾਂ ਰਾਤ ਨੂੰ ਜਿਹੜਾ ਯੂਜ਼ ਕਰ, ਸੌਣ ਤੋਂ ਪਹਿਲਾਂ ਆਪਣਾ ਚੰਗੀ ਤਰ੍ਹਾਂ ਜਿਹੜਾ ਫੇਸ ਆ ਉਹਨੂੰ ਵਾਸ਼ ਕਰ ਲੈਣਾ, ਚੰਗੀ ਤਰ੍ਹਾਂ ਵਾਸ਼ ਕਰਕੇ ਉਹਨੂੰ ਸੁਕਾ ਕੇ ਸੌਣ ਤੋਂ ਪਹਿਲਾਂ ਇਹ ਚੀਜ਼ ਕਰਨੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਨੇ ਲੈਣਾ coconut oil. ਇਹ ਆਇਲ ਮੇਰੇ ਹਸਬੈਂਡ ਲੈ ਕੇ ਆਏ ਸੀਗੇ ਹਜ਼ੂਰ ਸਾਹਿਬ ਤੋਂ, ਪਿਓਰ ਆ ਪੂਰਾ, ਆਪਾਂ ਨੇ ਵਧੀਆ ਚ ਲੈਣਾ। ਇਹਦੇ ਵਿੱਚ ਕਾਫੀ ਭੈਣਾਂ ਉਹ ਕੈਪਸੂਲ ਹੁੰਦੇ ਨੇ ਉਹ ਵੀ ਪਾ ਸਕਦੀਆਂ, ਬਟ ਮੇਰੇ ਨਾ ਹੇਅਰ ਗਰੋਥ ਬਹੁਤ ਆ ਫੇਸ 'ਤੇ, ਮੈਂ ਉਹ ਨਹੀਂ ਯੂਜ਼ ਕਰਦੀ ਹੈਗੀ, ਹਨਾ। ਆਪਾਂ ਹੋਰ ਇਹਦੇ ਵਿੱਚ ਮੈਂ ਕੁਛ ਨਹੀਂ ਯੂਜ਼ ਕਰਨਾ ਹੈ। ਤੇ ਦੇਖੋ ਹੱਥ ਆ ਨਾ ਸਰਦੀਆਂ 'ਚ ਜਾ ਕੇ ਬੁੱਢੇ ਬੁੱਢੇ ਹੋ ਜਾਂਦੇ ਨੇ, ਮੇਰੇ ਹੱਥ ਦੇਖੋ ਤੁਸੀਂ ਬਿਲਕੁਲ ਵੀ ਫਟੇ ਫੁਟੇ ਨਹੀਂ, ਨਾ ਕੁਛ ਹੁੰਦਾ। ਮੈਂ ਸਿਰਫ ਇਹੀ ਚੀਜ਼ ਯੂਜ਼ ਕਰਦੀ ਹਾਂ, ਤੁਸੀਂ ਵੀ ਜ਼ਰੂਰ ਕਰੋ। ਦੇਖੋ ਜੀ, ਆਪਾਂ ਨੇ ਆਇਲ ਲੈ ਲੈਣਾ, ਹਨਾ। ਆਇਲ ਲੈ ਕੇ ਆਪਾਂ ਨੇ ਸਿਰਫ ਪੰਜ ਮਿੰਟ ਦੇਣੇ ਆਪਣੀ ਸਕਿਨ ਨੂੰ, ਹਨਾ। ਆਇਲ ਲਗਾ ਕੇ ਅੱਛੀ ਤਰ੍ਹਾਂ ਆਪਣੇ ਫੇਸ ਦੇ ਉੱਤੇ ਸਿਰਫ ਪੰਜ ਮਿੰਟ ਪੰਜ ਮਿੰਟ ਦੇਣੇ ਨੇ। ਆਪਾਂ ਨੇ ਚੰਗੀ ਤਰ੍ਹਾਂ ਮਸਾਜ ਕਰਨੀ ਆ ਹਲਕੇ ਹਲਕੇ ਹੱਥਾਂ ਦੇ ਨਾਲ, ਇਸ ਤਰੀਕੇ ਨਾਲ, ਨੀਚੇ ਨੂੰ ਨਹੀਂ ਕਰਨੀ ਹੈਗੀ, ਉੱਪਰ ਨੂੰ ਕਰਨੀ ਆ। ਜਿਹੜੀ ਆਪਣੀ ਸਕਿਨ ਆ ਉਹ ਗਲੋਇੰਗ ਵੀ ਹੋਊਗੀ, ਆਪਣੀ ਸਕਿਨ ਟਾਈਟ ਵੀ ਹੋਊਗੀ, ਔਰ ਆਪਣੇ ਛਾਈਆਂ ਵਗੈਰਾ ਜੋ ਵੀ ਰਿੰਕਲਸ ਵਗੈਰਾ ਹੁੰਦੇ ਨੇ ਉਹ ਸਾਰੇ ਰਿਮੂਵ ਹੋ ਜਾਣਗੇ, ਹਨਾ। ਇਹਨਾਂ ਨੂੰ ਤੁਸੀਂ ਆਪਣੀ ਆਈਜ਼ 'ਤੇ ਵੀ ਲਗਾ ਸਕਦੇ ਹੋ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਜਿੱਦਾਂ ਆਪਣੇ ਡਾਰਕ ਸਰਕਲ ਹੋ ਜਾਂਦੇ ਨੇ, ਆਪਾਂ ਨੂੰ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਦੇਖੋ ਜੀ, ਇੱਦਾਂ ਆਪਾਂ ਇਹਦੀ ਮਸਾਜ ਕਰਨੀ ਆ। ਤੁਸੀਂ ਆਪਣੀ ਨੈਕ 'ਤੇ ਵੀ ਲਗਾ ਸਕਦੇ ਹੋ, ਤੁਸੀਂ ਆਪਣੀ ਨੈਕ 'ਤੇ ਵੀ ਲਗਾ ਸਕਦੇ ਹੋ। ਇਹਨੂੰ ਨਾ ਇੱਦਾਂ ਉੱਪਰ ਵੱਲ ਨੂੰ ਲੈ ਕੇ ਜਾਣਾ, ਇਹ ਟਾਈਟ ਹੱਥਾਂ ਦੇ ਨਾਲ ਲੈ ਕੇ ਜਾਣਾ ਉੱਪਰ ਵੱਲ ਨੂੰ। ਜਿਹੜੀ ਤੁਹਾਡੀ ਲਟਕਦੀ ਸਕਿਨ ਆ ਨਾ, ਝੁਰੜੀਆਂ ਪੈ ਜਾਂਦੀਆਂ ਨੇ, ਉਹ ਵੀ ਖਤਮ ਹੋ ਜਾਣਗੀ। ਇਹ ਤੁਸੀਂ ਡੇਲੀ ਕਰਨਾ, ਇਹ ਤੁਸੀਂ ਡੇਲੀ ਕਰਨਾ। ਇਹਨੂੰ ਵੀ ਆਪਾਂ ਆਪਾਂ ਇਹਨੂੰ ਆਇਆ ਇੱਦਾਂ ਇੱਦਾਂ ਨਹੀਂ ਕਰਨਾ, ਇਹਨੂੰ ਉੱਪਰ ਦੀ ਸਾਈਡ ਨੂੰ ਇੱਦਾਂ ਇੱਦਾਂ ਕਰਨਾ। ਸਿਰਫ ਪੰਜ ਮਿੰਟ ਸੌਣ ਤੋਂ ਪਹਿਲਾਂ ਆਪਾਂ ਦੇ ਦੇਣੇ ਆ ਆਪਣੀ ਸਕਿਨ ਨੂੰ। ਤੇ ਆਈਸ ਦੇ ਉੱਤੇ ਇੱਦਾਂ ਰਾਊਂਡ ਰਾਊਂਡ, ਨੋਜ਼ ਤੇ ਇੱਦਾਂ ਕਰਨਾ। ਤੁਸੀਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰਨੀ ਇਹਦੇ ਨਾਲ। ਤੇ ਮੈਨੂੰ ਬਹੁਤ ਭੈਣਾਂ ਨੇ ਜਿਹੜੀਆਂ ਮੈਨੂੰ ਜਿਵੇਂ ਕਿਤੇ ਮੈਰਿਜ ਵਗੈਰਾ 'ਚ ਜਾਂਦੀ ਹਾਂ, ਹੈ ਨਾ, ਮੇਰੀਆਂ ਕਾਫੀ ਨੇ, ਕਹਿੰਦੇ ਤੁਸੀਂ ਇਹੋ ਜਿਹਾ ਫੇਸ 'ਤੇ ਕੀ ਲਾਉਂਦੇ ਹੋ ਜਿਹੜੇ ਇੰਨੀ ਗਲੋਇੰਗ ਸਕਿਨ ਹੁੰਦੀ ਆ। ਮੈਂ ਕਦੇ ਵੀ ਕੁਛ ਵੀ ਫੇਸ 'ਤੇ ਫਾਊਂਡੇਸ਼ਨ ਵਗੈਰਾ ਕਦੇ ਕੁਛ ਨਹੀਂ ਲਾਇਆ ਹੈਗਾ, ਸਿਰਫ ਇੱਦਾਂ ਹੀ ਇਹੀ ਸਟੈਪ ਕਰਦੀ ਹਾਂ ਮੈਂ, ਆਪਣੇ ਆਪ ਗਲੋਇੰਗ ਸਕਿਨ ਹੋ ਜਾਂਦੀ ਆ। ਮੇਰੇ ਫੇਸ ਦੇ ਉੱਤੇ ਕੋਈ ਪਿੰਪਲਸ ਨਹੀਂ, ਕੋਈ ਸ਼ਾਈ ਨਹੀਂ ਹੈਗੀ। ਤੇ ਸਕਿਨ ਵੀ ਦੇਖੋ ਬਿਲਕੁਲ ਟਾਈਟ ਆ, ਕੋਈ ਸਕਿਨ ਨਹੀਂ ਐ ਢਿਲਕਮੀ ਜਿਹੀ ਹੋਈ ਹੋਈ, ਹੈ ਨਾ, ਝੁਰੜੀਆਂ ਨਹੀਂ ਪੈ ਰਹੀਆਂ ਹੈਗੀਆਂ। ਪਹਿਲਾਂ ਮੇਰਾ ਰੰਗ ਸਾਵਲਾ ਸੀਗਾ, ਕਾਫੀ ਸਾਵਲਾ ਸੀਗਾ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਸਾਵਲੇ ਰੰਗਾਂ ਨੂੰ ਘੱਟ ਹੀ ਪਸੰਦ ਕਰਦੇ ਨੇ, ਹੈ ਨਾ। ਅਗਲੇ ਨੂੰ ਗੋਰੀਆਂ ਬਹੂਆਂ ਲੈਣੀਆਂ ਪਸੰਦ ਨੇ। ਸਾਡੇ ਤਾਂ ਖਾਸ ਕਰਕੇ ਹੈਗਾ ਇੱਥੇ ਵੀ ਚਿੱਟੀਆਂ ਬਹੂਆਂ ਲੈਣੀਆਂ, ਚਾਹੇ ਉਹ ਰੋਟੀ ਦੇਣ ਚਾਹੇ ਨਾ ਦੇਣ, ਪਰ ਬਹੂ ਚਿੱਟੀ ਹੋਵੇ। ਬਟ ਸਾਡੀ ਫੈਮਿਲੀ 'ਚ ਇੱਦਾਂ ਦਾ ਕੁਛ ਨਹੀਂ ਸੀਗਾ। ਸਾਡੀ ਫੈਮਿਲੀ ਨੇ ਬਹੂਆਂ ਸਾਵਲੇ ਰੰਗ ਦੀਆਂ ਲਈਆਂ ਨੇ। ਤੇ ਦੇਖੋ ਜੀ, ਆਪਾਂ ਇੱਦਾਂ ਇਹ ਮਸਾਜ ਕਰਨੀ ਆ। ਓਨਲੀ ਪੰਜ ਮਿੰਟ ਤੁਸੀਂ ਆਪਣੀ ਮਸਾਜ ਕਰ ਸਕਦੇ ਹੋ ਤੇ ਤੁਹਾਡਾ ਫੇਸ ਆ ਜਿਹੜਾ ਸ਼ੀਸ਼ੇ ਵਾਂਗੂ ਚਮਕੂਗਾ, ਤੁਹਾਡਾ ਫੇਸ ਆ ਜਿਹੜਾ ਬਹੁਤ ਜ਼ਿਆਦਾ ਗਲੋ ਕਰੂਗਾ। ਇਸ ਤੋਂ ਬਾਅਦ ਤੁਸੀਂ ਟੀਸ਼ੂ ਨਾਲ ਜਾਂ ਕਿਸੇ ਕੱਪੜੇ ਨਾਲ ਆਪਣਾ ਫੇਸ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਸਾਫ਼ ਕਰਕੇ ਰਾਤ ਨੂੰ ਸੋ ਸਕਦੇ ਹੋ। ਸਵੇਰੇ ਉੱਠ ਕੇ ਨੋਰਮਲ ਪਾਣੀ ਦੇ ਨਾਲ ਵਾਸ਼ ਕਰ ਲੈਣਾ। ਤੁਹਾਡੀ ਜਿਹੜੀ ਸਕਿਨ ਖਰਾਬ ਹੋਈ ਹੋਊਗੀ, ਤੁਹਾਡੀ ਸਕਿਨ ਆ ਜਿਹੜੀ ਹੈ ਨਾ, ਉਹ ਬਹੁਤ ਸ਼ਾਈਨ ਤੇ ਗਲੋਇੰਗ ਸਕਿਨ ਹੋ ਜੂਗੀ। ਜਿਹੜਾ ਤੁਹਾਡਾ ਰੰਗ ਆ ਉਹ ਬਹੁਤ ਫੇਅਰ ਹੋ ਜੂਗਾ, ਤੁਹਾਡਾ ਰੰਗ ਸ਼ੀਸ਼ੇ ਵਾਂਗੂ ਚਮਕਾ ਮਾਰੂਗਾ। ਇਹ ਚੀਜ਼ ਜ਼ਰੂਰ ਟ੍ਰਿਕ ਯੂਜ਼ ਕਰਕੇ ਦੇਖਿਓ ਤੁਸੀਂ। ਓਨਲੀ ਇਕੱਲਾ ਨਾਰੀਅਲ ਦਾ ਆਇਲ, ਹੈ ਨਾ, coconut oil ਲੈਣਾ, ਹੋਰ ਕੋਈ ਇਸ ਵਿੱਚ ਚੀਜ਼ ਨਹੀਂ ਪਾਉਣੀ ਹੈਗੀ। ਬਾਕੀ ਤੁਸੀਂ ਪਾ ਵੀ ਸਕਦੇ ਹੋ ਜੇ ਤੁਹਾਨੂੰ ਸੂਟ ਪੈਂਦੀਆਂ ਨੇ, ਬਟ ਮੇਰੇ ਲਈ ਇਹੀ ਬੈਸਟ ਆ ਸਾਰਿਆਂ ਨਾਲੋਂ, ਮੈਨੂੰ ਇਹੀ ਬੈਸਟ ਆ, ਮੈਨੂੰ ਹੋਰ ਕੁਛ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਮੈਂ ਕਦੇ ਹੁਣ ਮੈਨੂੰ ਪਹਿਲਾਂ ਕਰਵਾਉਂਦੀ ਸੀ ਮੈਂ ਫੇਸ਼ੀਅਲ, ਪਹਿਲਾਂ ਤੁਹਾਨੂੰ ਸਭ ਨੂੰ ਪਤਾ ਹੁੰਦਾ ਸੀ ਗੋਰੇ ਦਿਖੀਏ, ਸਾਡੇ 'ਤੇ ਗਲੋ ਆਵੇ, ਹੈ ਨਾ, ਪਰ ਫੇਸ਼ੀਅਲ ਦਾ ਕੋਈ ਗਲੋ ਨਹੀਂ ਸੀ ਹੁੰਦਾ। ਮੈਂ ਕਾਫੀ ਟਾਈਮ ਫੇਸ਼ੀਅਲ ਮਤਲਬ ਹੁਣ ਛੱਡੇ ਨੂੰ ਤਿੰਨ ਚਾਰ ਚਾਰ ਪੰਜ ਸਾਲ ਮੈਨੂੰ ਲੱਗਦਾ ਹੋ ਗਏ। ਮੈਨੂੰ ਫੇਸ਼ੀਅਲ ਚਾਰ ਪੰਜ ਸਾਲ ਤੋਂ ਮੈਂ ਫੇਸ਼ੀਅਲ ਨਹੀਂ ਕੀਤਾ। ਮੈਂ ਇੱਕ ਬਲੀਚ ਜ਼ਰੂਰ ਕਰਦੀ ਹਾਂ, ਉਹ ਬਲੀਚ ਵੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ ਜਿਸ ਦਿਨ ਕੀਤੀ।
ਉਹ ਬਲੀਚ ਨਾਲ ਇੰਨਾ ਜ਼ਿਆਦਾ, ਮਤਲਬ ਕਿ ਫੇਸ਼ੀਅਲ ਤੋਂ ਜ਼ਿਆਦਾ ਗਲੋ ਆਉਂਦਾ ਹੈ, ਫੇਸ਼ੀਅਲ ਤੋਂ ਵੀ ਜ਼ਿਆਦਾ ਗਲੋ ਆਉਂਦਾ। ਸਿਰਫ ਉਹੀ ਬਲੀਚ ਕਰਦੀ ਹਾਂ ਮੈਂ, ਉਹ ਵੀ ਜਦੋਂ ਕੋਈ ਮੈਰਿਜ ਵਗੈਰਾ ਹੋਵੇ ਉਦੋਂ ਕਰਦੀ ਹਾਂ, ਵੈਸੇ ਨਹੀਂ ਕਰਦੀ ਹੈਗੀ। ਵੈਸੇ ਮੈਂ ਡੇਲੀ ਰੂਟੀਨ ਦੇ ਵਿੱਚ ਸਿਰਫ ਰਾਤ ਨੂੰ coconut oil ਆ ਜਿਹੜਾ ਉਹ ਲਗਾ ਲੈਂਦੀ ਹਾਂ ਬਸ, ਕਿਉਂਕਿ ਇਹਦਾ ਨਾ ਕੋਈ ਸਾਈਡ ਇਫੈਕਟ ਆ, ਪਿਓਰ ਚੀਜ਼ ਆ, ਹੈ ਨਾ। ਪਰ ਲੈਣਾ ਤੁਸੀਂ ਵਧੀਆ ਕੰਪਨੀ ਦਾ ਹੀ ਆ। ਇਸ ਤਰ੍ਹਾਂ ਇਹਨੂੰ ਹੁਣ ਫੇਸ 'ਤੇ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਗਲੋ ਆ, ਤੁਸੀਂ ਖੁਦ ਨਾ ਖੁਦ ਥੋੜ੍ਹੇ ਦਿਨਾਂ ਬਾਅਦ ਦੇਖੋਗੇ, ਤੁਸੀਂ ਰਾਤੋਂ ਰਾਤ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨਾ ਫਾਇਦਾ ਇਹ ਚੀਜ਼ ਦਾ। ਬਾਕੀ ਜੀ, ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।